ਸਰਕਾਰਾਂ ਦੀ ਭਾਈ ਸਾਹਿਬ ਜੀ ਅੱਜ ਕੋਈ ਨਵੀਂ ਨਹੀਂ। ਸਰਕਾਰਾਂ ਜਦੋਂ ਦੀਆਂ ਵੀ, ਚਾਹੇ ਦਿੱਲੀ ਲਾ ਲਓ, ਚਾਹੇ ਚੰਡੀਗੜ੍ਹ ਲਾ ਲਓ, ਜੋ ਵੀ ਉਸ ਕੁਰਸੀ ਦੇ ਉੱਤੇ ਬਹਿ ਗਿਆ, ਦਿੱਲੀ ਜਾ ਕੇ ਬਹਿ ਗਿਆ, ਚਾਹੇ ਚੰਡੀਗੜ੍ਹ ਬਹਿ ਗਿਆ, ਚਾਹੇ ਉਹ ਸਾਡੇ ਵਿੱਚੋਂ ਵੀ ਕਿਉਂ ਨਾ ਗਿਆ ਹੋਵੇ, ਪਰ ਉਹਦੀ ਸੋਚ ਹੀ ਇਹੋ ਜਿਹੀ ਹੋ ਜਾਂਦੀ ਹੈ ਕਿ ਮੈਂ ਸਿੱਖਾਂ ਦੇ ਨਾਲ ਕਿਸ ਤਰ੍ਹਾਂ ਸਿੱਖਾਂ ਨੂੰ ਨੀਵਾਂ ਵਿਖਾਉਣਾ ਹੈ। ਹੁਣ ਇੱਥੇ ਆਪਾਂ ਲਾਈਏ ਤੇ ਮੈਂ ਉਦੋਂ ਵੀ ਗੱਲ ਕੀਤੀ ਸੀ ਕਿ ਸਾਨੂੰ ਡੈਮਾਂ ਦੀ ਲੋੜ ਨਹੀਂ ਆ, ਕਿਉਂਕਿ ਡੈਮ ਸਾਡੇ ਸਿਰ ਤੇ ਬਣਾਏ ਗਏ, ਸਾਨੂੰ ਮਾਰਨ ਵਾਸਤੇ ਬਣਾਏ ਗਏ, ਕਿਉਂਕਿ ਡੈਮਾਂ ਦੀ ਸਾਨੂੰ ਬੱਤੀ ਤੇ ਮਿਲਦੀ ਨਹੀਂ, ਬੱਤੀ ਤੇ ਸਾਨੂੰ ਬਠਿੰਡੇ ਤੋਂ ਮਿਲਦੀ ਕੋਲੇ ਵਾਲੀ। ਤੇ ਇਹ ਡੈਮ ਜਿਹੜੇ ਸਾਨੂੰ ਰੋੜਨ ਵਾਸਤੇ ਬਣਾਏ ਗਏ, ਇਹਨਾਂ ਦੀ ਸਾਨੂੰ ਕੋਈ ਲੋੜ ਨਹੀਂ ਆ। ਅਗਰ ਇਹਨਾਂ ਡੈਮਾਂ ਦੇ ਵਿੱਚ ਹੁਣ ਵੇਖੋ, ਚਾਰ ਡੈਮਾਂ ਦੇ ਵਿੱਚ ਇਕੱਠਾ ਕਰਕੇ ਪਾਣੀ ਇੱਕਦਮ ਛੱਡ ਦਿੱਤਾ ਗਿਆ, ਕਿਉਂਕਿ ਇਹਨਾਂ ਨੂੰ ਪਤਾ ਸੀ, ਹੁਣ ਸਭ ਨੂੰ ਪਤਾ ਸੀ ਕਿ ਜਿਹੜੀ ਬਾਰਿਸ਼ ਐਤਕੀ ਜ਼ਿਆਦਾ ਹੋਣੀ ਆ, ਬਰਫ਼ ਜ਼ਿਆਦਾ ਪਿਘਲਣੀ ਆ, ਗਰਮੀ ਦੇ ਨਾਲ ਬਰਫ਼ ਵੀ ਜ਼ਿਆਦਾ ਪਿਘਲਣੀ, ਬਾਰਿਸ਼ ਵੀ ਜ਼ਿਆਦਾ ਹੋਣੀ ਆ। ਪਰ ਸਰਕਾਰ ਦੀ ਸੋਚ ਸੀ ਕਿ ਇਹਨਾਂ ਨੂੰ ਡੋਬਣਾ ਕਿਸ ਤਰ੍ਹਾਂ। ਹੁਣ ਜੋ ਸਾਡੇ, ਮੈਂ ਬੇਨਤੀ ਕਰਾਂ ਕਿ ਅੱਜ ਤੱਕ ਕਾਰ ਸੇਵਾ ਵਾਲਿਆਂ ਦੇ ਉੱਤੇ ਇਹੋ ਹੀ ਗੱਲ ਕੀਤੀ ਜਾਂਦੀ ਹੈ ਕਿ ਕਾਰ ਸੇਵਾ ਉਗਰਾਹੀਆਂ ਕਰਦੇ ਆ ਕਾਰ ਸੇਵਾ ਵਾਲੇ, ਪਰ ਕਾਰ ਸੇਵਾ ਵਾਲੇ ਔਖੀ ਸਮੇਂ ਦੇ ਉੱਤੇ ਕਿਸੇ ਦੀ ਬਾਂਹ ਨਹੀਂ ਫੜਦੇ। ਪਰ ਮੈਂ ਦੱਸ ਦੇਵਾਂ ਕਿ 88 ਦੇ ਵਿੱਚ ਪਾਣੀ ਆਇਆ, ਉਦੋਂ ਵੱਡਿਆਂ ਮਹਾਂਪੁਰਖਾਂ ਦੇ ਨਾਲ ਸਾਡੀ ਡਿਊਟੀ ਲੱਗੀ, ਸੰਤ ਬਾਬਾ ਜਗਤਾਰ ਸਿੰਘ ਜੀ ਮਹਾਂਪੁਰਸ਼ਾਂ ਦੇ ਨਾਲ। ਅਸੀਂ ਇਹਨਾਂ ਜਿੰਨੇ ਪਿੰਡ, ਇਹਨਾਂ ਪਿੰਡਾਂ ਦੇ ਵਿੱਚ ਮੰਜਿਆਂ ਤੱਕ, ਰਜਾਈਆਂ, ਖੇਸ ਔਰ ਲੰਗਰ ਤੇ ਜਿਹੜਾ ਵਾ ਮਹੀਨਾ ਭਰ, ਡੇਢ ਮਹੀਨਾ ਜਾਂਦਾ ਹੀ ਰਿਹਾ। ਤਿੰਨਾਂ ਥਾਵਾਂ ਤੇ ਲੰਗਰ ਪੱਕਦਾ ਸੀ।